ਸ਼੍ਰੋਮਣੀ ਅਕਾਲੀ ਦਲ ਵਾਸਤੇ ਪੰਜਾਬ ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ ਦਸ ਸਾਲ ਪੰਜਾਬ ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਤੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ। ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ ਅਕਾਲੀ ਦਲ ਨੂੰ ਤਕੜਾ ਕਰਨਾ ਪੈਣਾ ਹੈ। ਮੈਨੂੰ ਮਾਣ ਹੈ ਅਕਾਲੀ ਦਲ ਦੇ ਪੱਟੀ ਹਲਕੇ ਦੇ ਵਰਕਰਾਂ ਦੇ, ਜਦੋਂ ਮੈਂ ਮੈਸੇਜ ਲਾਇਆ ਤੁਸੀਂ ਡਟ ਕੇ ਪਹੁੰਚੇ ਦਫ਼ਤਰ। ਮੈਂ ਜ਼ਿੰਦਗੀ ਵਿੱਚ ਅੱਗੇ ਹੋ ਕੇ ਲੜਾਈਆਂ ਲੜੀਆਂ, ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਗਜ਼ ਭਰਾਉਣ ਵਾਸਤੇ। ਇਸ ਕਰਕੇ ਪੱਟੀ ਵਾਲੇ ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਅਕਾਲੀ ਲੀਡਰਸ਼ਿਪ ਪੱਟੀ ਨੂੰ ਬੇਨਤੀ ਕਰਨਾ, ਕੁਛ ਮਰਜ਼ੀ ਹੋ ਜਾਏ, ਜਿੱਤਣਾ ਹੀ ਜਿੱਤਣਾ ਆਪਾਂ। ਕਿਸੇ ਚੀਜ਼ ਦੀ ਲੋੜ ਪਈ ਮੈਨੂੰ ਪੁੱਛ ਲਿਓ, ਪਰ ਆਪਾਂ ਜਿੱਤਣਾ ਹੈ ਸਾਰਾ। ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਵਾਸਤੇ ਪੰਜਾਬ ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ।
ਜਿੰਦਾਬਾਦ।
ਅੱਜ ਲੋੜ ਹੈ, ਪਿਛਲੇ ਦਸ ਸਾਲ ਪੰਜਾਬ ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਤੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ। ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ ਅਕਾਲੀ ਦਲ ਨੂੰ ਤਕੜਾ ਕਰਨਾ ਪੈਣਾ ਹੈ। ਮੈਨੂੰ ਮਾਣ ਹੈ ਅਕਾਲੀ ਦਲ ਦੇ ਪੱਟੀ ਹਲਕੇ ਦੇ ਵਰਕਰਾਂ ਦੇ, ਜਦੋਂ ਮੈਂ ਮੈਸੇਜ ਲਾਇਆ ਤੁਸੀਂ ਡਟ ਕੇ ਪਹੁੰਚੇ ਦਫ਼ਤਰ। ਮੈਂ ਜ਼ਿੰਦਗੀ ਵਿੱਚ ਅੱਗੇ ਹੋ ਕੇ ਲੜਾਈਆਂ ਲੜੀਆਂ, ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਗਜ਼ ਭਰਾਉਣ ਵਾਸਤੇ। ਇਸ ਕਰਕੇ ਪੱਟੀ ਵਾਲੇ ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਅਕਾਲੀ ਲੀਡਰਸ਼ਿਪ ਪਾਰਟੀ ਨੂੰ ਬੇਨਤੀ ਕਰਨਾ ਹੈ, ਕੁਛ ਮਰਜ਼ੀ ਹੋ ਜਾਏ, ਜਿੱਤਣਾ ਹੀ ਜਿੱਤਣਾ ਆਪਾਂ। ਕਿਸੇ ਚੀਜ਼ ਦੀ ਲੋੜ ਪਈ ਮੈਨੂੰ ਪੁੱਛ ਲਿਓ, ਪਰ ਆਪਾਂ ਜਿੱਤਣਾ ਹੈ ਸਾਰਾ।
ਸਰਦਾਰ ਸੁਖਬੀਰ ਸਿੰਘ ਬਾਦਲ।
ਬਹੁਤ ਬਹੁਤ ਧੰਨਵਾਦ।